ਆ ਤਾੜੀ ਮਾਰ ਦਿਓ, ਖੁੱਲ ਗਏ ਹੁਣ ਮਾਝੇ ਵਾਲਿਓ।
ਉਹ ਕੀ ਹਾਲ ਹੈ ਚਾਚਾ?
ਉਹ ਠੀਕ ਆ ਭਤੀਜੇ, ਠੀਕ ਆ, ਆ ਜਾ ਬਹਿ ਜਾ।
ਕਿਵੇਂ ਬੁਲਾਇਆ ਤੀ?
ਉਹ ਕੰਮ ਸੀ ਥੋੜ੍ਹਾ ਜਿਹਾ।
ਹਾਂ ਦੱਸ ਚਾਚਾ।
ਉਹ ਮੈਂ ਤਾਂ ਐਂ ਕਹਿੰਦਾ ਤੈਨੂੰ, ਆਪਣੇ ਬੰਟੀ ਦਾ ਰਿਸ਼ਤਾ ਕਰਾ ਦੇ, ਤੂੰ ਰਿਸ਼ਤੇ ਕਰਾਉਣਾ ਰਹਿਣਾ।
ਉਹ ਚਾਚਾ ਐਡੇ ਵੱਡੇ ਰਿਸ਼ਤੇ ਨਹੀਂ ਹੈਗੇ ਮੇਰੇ ਕੋਲੇ ਵੀ ਬੰਟੀ ਨੂੰ ਕਰਾ ਦਾਂ। ਮੈਂ ਤਾਂ ਛੋਟੇ ਮੋਟੇ ਰਿਸ਼ਤੇ ਕਰਾਉਣਾ ਗਾ, ਛੋਟੇ ਮੋਟੇ ਰਿਸ਼ਤੇ ਨੇ ਮੇਰੇ ਕੋਲ ਤਾਂ।
ਉਹ ਚੱਲ ਕੋਈ ਨਹੀਂ, ਛੋਟਾ ਮੋਟਾ ਰਿਸ਼ਤਾ ਹੀ ਕਰਾ ਦੇ, ਵੱਡੇ ਰਿਸ਼ਤੇ ਵਾਲੇ ਕਿਹੜਾ ਛੇਤੀ ਹਾਂ ਕਰਦੇ ਨੇ।
ਕਿਉਂ ਚਾਚਾ, ਹਾਂ ਕਿਉਂ ਨਹੀਂ ਕਰਦੇ? ਐਡਾ ਵੱਡਾ ਘਰ-ਬਾਰ ਤੇਰਾ, ਵਧੀਆ ਜ਼ਮੀਨ ਜਾਇਦਾਦ ਹੈ, ਫਿਰ ਹਾਂ ਕਿਉਂ ਨਹੀਂ ਕਰਦੇ?
ਉਹ ਪੁੱਤ ਕੀ ਦੱਸਾਂ ਤੈਨੂੰ, ਇਹਦੀ ਉਮਰ ਹੀ ਤੀਹ ਸਾਲਾਂ ਦੀ ਹੋਈ ਖੜੀ ਆ ਬੰਟੀ ਦੀ। ਅਗਲਾ ਦੇਖਣੀ ਤੇ ਦੂਰ ਦੀ ਗੱਲ ਆ, ਅਗਲਾ ਉਮਰ ਦੇਖ ਕੇ ਭੱਜ ਜਾਂਦਾ ਗਾ ਵੀ ਇੰਨੀ ਉਮਰ ਆ ਗਈ।
ਹੈਂ ਚਾਚਾ, ਤੀਹ ਸਾਲ?
ਓਏ ਹੋਰ, ਪਹਿਲਾਂ ਤਾਂ ਕਹਿੰਦਾ ਮੈਂ ਪੜ੍ਹ ਕੇ ਕਰਾਊਂਗਾ, ਫਿਰ ਕਹਿੰਦਾ ਨੌਕਰੀ ਲਾ ਕੇ ਕਰਾਊਂਗਾ, ਨਾਲੇ ਨੌਕਰੀ ਨਹੀਂ ਮਿਲੀ। ਹੁਣ ਆਹ ਪੰਜ ਸੱਤ ਹਜ਼ਾਰ 'ਤੇ ਲੱਗਿਆ ਕਿਤੇ ਪ੍ਰਾਈਵੇਟ ਕੰਮ 'ਤੇ। ਤੂੰ ਐਂ ਕਰ, ਜੇ ਕੋਈ ਹੈਗਾ ਗਰੀਬ ਗਰੂਬਾ ਉਹਦਾ ਕਰਾ ਦੇ ਕੋਈ ਰਿਸ਼ਤਾ ਇਹਨੂੰ।
ਦੇਖ ਚਾਚਾ, ਰਿਸ਼ਤਾ ਤਾਂ ਹੈਗਾ ਮੇਰੇ ਕੋਲ ਗਰੀਬ ਪਰਿਵਾਰ ਦਾ, ਪਰ ਕੁੜੀ ਅੱਗੇ ਪੜ੍ਹਨਾ ਚਾਹੁੰਦੀ ਹੈ। ਤੂੰ ਚਾਚੀ ਨਾਲ ਸਲਾਹ ਕਰ ਲੈ, ਜਿਵੇਂ ਹੋਇਆ ਫਿਰ ਮੈਨੂੰ ਦੱਸ ਦੀ।
ਉਹ ਕੋਈ ਨਹੀਂ, ਪੁੱਛ ਲੈਣਾ ਤੇਰੀ ਚਾਚੀ ਨੂੰ।
ਹਾਂ।
ਨਿਸ਼ਿੰਦਰੇ,
ਹਾਂਜੀ, ਆ ਗਈ।
ਆ ਉਰੇ ਆ ਮਾੜਾ ਜਿਹਾ।
ਜੀ ਦੱਸੋ।
ਬੈਠ। ਉਹ ਜੱਸ ਬੰਟੀ ਵਾਸਤੇ ਰਿਸ਼ਤਾ ਲੈ ਕੇ ਆਏਗਾ।
ਹਾਂ ਚਾਚੀ, ਕੁੜੀ ਗਰੀਬ ਘਰ ਦੀ ਹੈ, ਪਰ ਅੱਗੇ ਪੜ੍ਹਨਾ ਚਾਹੁੰਦੀ ਹੈਗੀ। ਜੇ ਤੁਸੀਂ ਅੱਗੇ ਪੜ੍ਹਾ ਦੋਗੇ ਤਾਂ ਮੈਂ ਗੱਲ ਕਰ ਲੈਂਦਾ।
ਕੋਈ ਗੱਲ ਨਹੀਂ ਪੁੱਤ, ਸਾਨੂੰ ਉਹਦੀ ਪੜ੍ਹਾਈ ਨਾਲ ਕੋਈ ਇਤਰਾਜ਼ ਨਹੀਂ ਹੈਗਾ, ਪੜ੍ਹੀ ਜਾਊਗੀ ਜਿੰਨਾ ਪੜ੍ਹਨਾ।
ਠੀਕ।
ਪੁੱਤ, ਕੁੜੀ ਕੰਮਕਾਰ ਵਾਲੀ ਤਾਂ ਹੈਗੀ ਐ, ਕਿਤੇ ਇਕੱਲਾ ਪੜ੍ਹੀ ਹੀ ਜਾਵੇ। ਮੈਂ ਵੀ ਤੈਨੂੰ ਪਤਾ ਠੀਕ ਘੱਟੇ ਰਹਿੰਦੀ ਹਾਂ।
ਨਾ ਨਾ ਚਾਚੀ, ਤੂੰ ਫਿਕਰ ਨਾ ਕਰ, ਮੇਰੀ ਜ਼ਿੰਮੇਵਾਰੀ ਹੈ।
ਚੱਲ ਠੀਕ ਹੈ ਪੁੱਤ, ਜੇ ਤੂੰ ਕਹਿਣਾ ਤੇਰੀ ਜ਼ਿੰਮੇਵਾਰੀ ਹੈ, ਠੀਕ ਹੈ।
ਹੋਰ
ਹਾਂ ਚੱਲ ਚੰਗਾ ਚਾਚਾ, ਮੈਂ ਕਰ ਦਿੰਦਾ ਗੱਲ।
ਠੀਕ ਹੈ, ਕਰੀ ਗੱਲ। ਹਾਂ ਕਰ ਲਈ।
ਠੀਕ ਹੈ।
ਉਹ ਕੀ ਹਾਲ ਆ ਚਾਚਾ?
ਉਹ ਕੀ ਹਾਲ ਨੇ ਜੱਸ ਪੁੱਤ, ਠੀਕ ਆ ਤੂੰ?
ਬਸ ਹਾਂ ਹਾਂ ਹਾਂ।
ਹੋਰ ਜੱਸ ਪੁੱਤ ਕਿਵੇਂ ਆਉਣਾ ਹੋਇਆ ਫਿਰ?
ਉਹ ਚਾਚਾ, ਮੈਂ ਤਾਂ ਆਪਣੇ ਜੱਸੀ ਰਿਸ਼ਤੇ ਵਾਸਤੇ ਆਇਆ ਸੀਗਾ। ਮੇਰੇ ਕੋਲ ਵਧੀਆ ਰਿਸ਼ਤਾ ਹੈਗਾ, ਤੀਹ ਕਿੱਲੇ ਜ਼ਮੀਨ ਹੈ, ਵਧੀਆ ਘਰ-ਬਾਰ ਹੈ।
ਦੇਖ ਜੱਸ ਪੁੱਤ, ਤੂੰ ਕਹਿੰਦਾ ਤੀਹ ਕਿੱਲੇ ਆਉਂਦੇ ਨੇ ਮੁੰਡੇ ਨੂੰ, ਫਿਰ ਤਕੜੇ ਘਰ ਦੇ ਨੇ ਆਪਣੇ, ਇੰਨੇ ਡਿਮਾਂਡ ਹੀ ਨਹੀਂ ਪੂਰੀ ਹੋਣੀ ਉਹਨਾਂ ਦੀਆਂ।
ਉਹ ਚਾਚਾ, ਉਹਨਾਂ ਦੀ ਕੋਈ ਮੰਗ ਨਹੀਂ ਹੈਗੀ, ਮੇਰੀ ਜ਼ਿੰਮੇਵਾਰੀ ਹੈ। ਮੁੰਡਾ ਤੀਹ ਸਾਲ ਦਾ ਹੈਗਾ, ਉਹਨਾਂ ਦਾ ਕੰਮ ਅੜਿਆ ਖੜ੍ਹਾ ਹੈਗਾ, ਕੁੜੀ ਵਧੀਆ ਭਾਲਦੇ ਨੇ ਬਸ ਉਹ।
ਕੀ ਮੁੰਡਾ ਤੀਹ ਸਾਲਾਂ ਦਾ ਹੈਗਾ? ਆਪਣੀ ਜੱਸੀ ਬਾਈ ਸਾਲ ਦੀ ਹੋਈ ਹੈ ਹਜੇ, ਉਹਨੇ ਮੰਨਣੀ ਨਹੀਂ ਰਿਸ਼ਤੇ ਵਾਸਤੇ।
ਉਹ ਚਾਚਾ, ਦਿਮਾਗ ਤੋਂ ਕੰਮ ਲੈ, ਆਪਣੀ ਜੱਸੀ ਰਾਜ ਕਰੂਗੀ, ਇੰਨਾ ਵਧੀਆ ਘਰ-ਬਾਰ ਹੈਗਾ। ਮੁੰਡਾ ਸੁਣਨ ਨੂੰ ਹੀ ਤੀਹ ਸਾਲ ਦਾ ਲੱਗਦਾ, ਦੇਖਣ ਨੂੰ ਨਹੀਂ ਲੱਗਦਾ। ਤੂੰ ਆਹ ਫੋਟੋ ਦੇਖ, ਤੂੰ ਕਹਿ ਦੇਖ, ਲੱਗਦਾ ਤੀਹ ਸਾਲ ਦਾ?
ਹਾਂ ਜੱਸ ਪੁੱਤ, ਲੱਗਦਾ ਤਾਂ ਹੈ ਨਹੀਂ ਯਾਰ।
ਫੇਰ?
ਬਾਕੀ ਗੱਲ ਇੱਕ ਹੋਰ ਆ ਗਈ, ਜੱਸੀ ਪੁੱਤ ਪੜ੍ਹਨਾ ਚਾਹੁੰਦੀ ਅੱਗੇ,
ਹਾਂ, ਫੇਰ ਕੀ ਚੱਕਰ ਹੈ? ਗੱਲ ਮੈਂ ਕਰ ਲਈ ਉਹਨਾਂ ਨਾਲ ਪੜ੍ਹਾਈ ਦੀ, ਮੈਨੂੰ ਪਤਾ ਸੀਗਾ ਪਹਿਲਾਂ ਹੀ। ਉਹ ਕਹਿੰਦੇ ਅਸੀਂ ਪੜ੍ਹਾ ਦਾਂਗੇ, ਜਿੰਨਾ ਮਰਜ਼ੀ ਪੜ੍ਹ ਲੈ।
ਬਸ ਇੱਕੋ ਇੱਕੋ ਡਿਮਾਂਡ, ਮੇਰਾ ਪੁੱਤ ਪੜ੍ਹਨਾ ਚਾਹੀਦਾ ਅੱਗੇ ਜਾ ਕੇ।
ਨਾ ਨਾ, ਕੋਈ ਗੱਲ ਨਹੀਂ, ਮੇਰੀ ਜ਼ਿੰਮੇਵਾਰੀ ਹੈ ਸਾਰੀ।
ਹੂੰ
ਹੂੰ ਤੂੰ ਦਿਖਾ ਦੀ ਇਹ ਜੱਸੀ ਨੂੰ, ਠੀਕ ਹੈ? ਫਿਰ ਮੈਨੂੰ ਦੱਸ ਦੀ।
ਕੋਈ ਨਾ, ਮੈਂ ਕਰਦਾ ਗੱਲ ਜੱਸੀ ਨਾਲ।
ਚੰਗਾ।
ਜੱਸੀ ਪੁੱਤ
ਹਾਂਜੀ ਬਾਪੂ।
ਉਰੇ ਬੈਠ। ਦੇਖ ਪੁੱਤ, ਤੇਰੇ ਵਾਸਤੇ ਇੱਕ ਰਿਸ਼ਤਾ ਹੈ ਬਹੁਤ ਵਧੀਆ। ਮੁੰਡੇ ਦੀ ਉਮਰ ਹੈਗੀ ਤੀਹ ਸਾਲ ਦੀ, ਪਰ ਜ਼ਮੀਨ ਬਹੁਤ ਆ ਮੁੰਡੇ ਲਵੇ। ਤੂੰ ਰਾਜ ਕਰੇਂਗੀ ਜਾ ਕੇ ਉੱਥੇ।
ਬਾਪੂ, ਮੈਂ ਤਾਂ ਸਿਰਫ ਬਾਈ ਸਾਲਾਂ ਦੀ ਹਾਂ ਤੇ ਉਹ ਤਾਂ ਇੰਨੇ ਤਗੜੇ ਘਰ ਦੇ ਨੇਗੇ, ਆਪਾਂ ਕਿਵੇਂ ਉਹਨਾਂ ਦੀ ਡਿਮਾਂਡਾਂ ਪੂਰੀ ਕਰਾਂਗੇ?
ਦੇਖ ਪੁੱਤ, ਉਹ ਮੁੰਡੇ ਦੀ ਵੱਡੀ ਉਮਰ ਕਰਕੇ ਨਾ ਕੋਈ ਰਿਸ਼ਤਾ ਨਹੀਂ ਹੋ ਰਿਹਾ, ਉਹ ਤਾਂ ਇੱਕ ਸੰਸਕਾਰੀ ਕੁੜੀ ਭਾਲਦੇ ਨੇ। ਆਹ ਦੇਖ ਲੈ ਫੋਟੋ, ਬਾਕੀ ਮੁੰਡਾ ਲੱਗਦਾ ਨਹੀਂ ਹੈਗਾ ਤੀਹ ਸਾਲ ਦਾ।
ਬਾਪੂ, ਮੁੰਡਾ ਵੇਖਣ ਨੂੰ ਤਾਂ ਲੱਗਦਾ ਨਹੀਂ ਤੀਹ ਸਾਲਾਂ ਦਾ, ਜੇ ਤੁਸੀਂ ਕਹਿੰਦੇ ਹੋ ਤਾਂ ਠੀਕ ਹੀ ਹੋਣਾ ਰਿਸ਼ਤਾ। ਪਰ ਬਾਪੂ, ਮੈਂ ਨਾ ਅੱਗੇ ਪੜ੍ਹਨਾ ਚਾਹੁੰਦੀ ਹਾਂ।
ਦੇਖ ਪੁੱਤ, ਉਹਦਾ ਮੈਂ ਜੱਸ ਨਾਲ ਸਾਰੀ ਗੱਲ ਕਰ ਲਈ, ਉਹ ਕਹਿੰਦਾ ਮੇਰੀ ਜ਼ਿੰਮੇਵਾਰੀ ਆ, ਆਪੇ ਪੜ੍ਹਾਉਣਗੇ ਉਹ।
ਉਹ ਤਾਂ ਗਲਾਸ ਰੱਖ ਦੇ, ਉਰੇ ਬੈਠੇ ਨੇ। ਦੇਖ ਜੱਸ ਪੁੱਤ, ਤੈਂ ਲੈਣ ਦੇਣ ਦੀ ਸਾਰੀ ਗੱਲ ਕਰ ਲਈ ਸੀ। ਇੱਕ ਗੱਲ ਹੋਰ ਆ, ਮੇਰੀ ਧੀ ਅੱਗੇ ਪੜ੍ਹਨਾ ਚਾਹੁੰਦੀ ਹੈਗੀ, ਉਹ ਵੀ ਗੱਲ ਕਰ ਲਈ ਹੋਣੀ ਤੈਂ?
ਦੇਖ ਚਾਚੀ, ਕੁੜੀ ਦਾ ਸੁਪਨਾ ਹੈਗਾ, ਕੁੜੀ ਅੱਗੇ ਪੜ੍ਹਨਾ ਚਾਹੁੰਦੀ ਹੈ, ਕੁੜੀ ਦਾ ਸੁਪਨਾ ਪੂਰਾ ਕਰ ਦੋਗੇ?
ਕੋਈ ਗੱਲ ਨਹੀਂ ਪੁੱਤ, ਪੜ੍ਹਨ ਵਾਲੀ ਕਿਹੜੀ ਗੱਲ, ਅਸੀਂ ਆਪੇ ਪੜ੍ਹਾ ਦਾਂਗੇ।
ਠੀਕ ਹੈ ਚਾਚੀ। ਚਾਚਾ, ਕੁੜੀ ਪਸੰਦ ਹੈ ਫਿਰ ਤੁਹਾਡੇ?
ਹਾਂ ਹਾਂ ਪੁੱਤ, ਜਮਾਂ ਪਸੰਦ ਆ ਕੁੜੀ ਤਾਂ।
ਠੀਕ ਹੈ। ਅਮਨ ਆਂਟੀ?
ਤੁਸੀਂ ਦੇਖ ਲਓ ਪੁੱਤ, ਜ਼ਿੰਦਗੀ ਤਾਂ ਤੁਸੀਂ ਓ ਕੱਟਣੀ ਹੈ।
ਨਾ ਸੋਹਣੀ ਹੈ ਬੇਬੇ ਕੁੜੀ ਤਾਂ।
ਬਸ ਠੀਕ ਹੈ ਪੁੱਤ, ਤੁਹਾਨੂੰ ਪਸੰਦ ਹੋਣੀ ਚਾਹੀਦੀ ਹੈ।
ਉਹ ਮੈਂ ਤਾਂ ਐਂ ਕਹਿੰਦਾ ਸੀ, ਇਹਨਾਂ ਦੀ ਗੱਲਾਂ ਬਾਤਾਂ ਕਰਵਾ ਦਿੰਦੇ ਆਪਾਂ ਮਾੜੀਆਂ।
ਚਾਚਾ, ਤੈਨੂੰ ਪਸੰਦ ਆ ਮੁੰਡਾ? ਆ ਬੈਠਾ ਸਾਹਮਣੇ।
ਹਾਂ ਜੱਸ, ਮੈਨੂੰ ਤਾਂ ਪਸੰਦ ਆ ਮੁੰਡਾ।
ਠੀਕ ਹੈ, ਤੇ ਆਪਾਂ ਗੱਲਾਂ ਕਰਵਾ ਦਿੰਦੇ ਹਾਂ ਫਿਰ ਕੁੜੀ ਮੁੰਡੇ ਦੀਆਂ।
ਹਾਂ,
ਹਾਂ।
ਹੈਂ, ਜਾ ਬੰਟੀ ਫਿਰ, ਜਾ ਜੱਸੀ, ਕਰਿਓ ਗੱਲ, ਇੱਧਰ ਵਗ ਜਾਓ।
ਤੁਹਾਡੀ ਮਰਜ਼ੀ ਹੈ ਜੀ, ਕਿਵੇਂ ਮਰਜ਼ੀ ਕਰੋ।
ਤੂੰ ਵੀ ਜਾਣਦਾ ਹੈ ਕਿ ਤੇਰਾ ਕਿੰਨਾ ਕਰਦੇ ਆ, ਨਾ ਕਹਿ ਹੋਵੇ ਨਾ ਰਹਿ ਹੋਵੇ, ਇਸ ਗੱਲ ਤੋਂ ਡਰਦੇ ਆ। ਇਹ ਗੱਲ ਤੂੰ ਵੀ ਜਾਣਦਾ ਹੈ ਕਿ ਤੇਰਾ ਕਿੰਨਾ ਕਰਦੇ ਆ, ਨਾ ਕਹਿ ਹੋਵੇ ਨਾ ਰਹਿ ਹੋਵੇ, ਇਸ ਗੱਲ ਤੋਂ ਡਰਦੇ ਆ। ਤੂੰ ਹੱਥ ਫੜ ਕੇ ਲੈ ਜਾ ਸਿੱਧੂਆ, ਕਿਉਂ ਕਰਦਾ ਵੇ ਸ਼ੱਕੀਆਂ ਅੱਜ ਕੱਲ ਵੇ, ਪਲ ਪਲ ਵੇ ਤੈਨੂੰ ਦੇਖਦੀਆਂ ਅੱਖੀਆਂ।
ਉਹ ਦੇਖ ਜੱਸ, ਜਦੋਂ ਮੁੰਡੇ ਨੂੰ ਕੁੜੀ ਪਸੰਦ ਆ, ਫਿਰ ਆਪਾਂ ਤਾਂ ਸਾਰਾ ਕੰਮ ਹੁਣੀ ਕਰਾਂਗੇ, ਬਾਅਦ ਚੋਂ ਨਹੀਂ ਕਰਦੇ, ਚੁੰਨੀ ਚੜਾਵਾ ਹੀ ਕਰਾਂਗੇ। ਬਾਹਲਾ ਇਕੱਠ ਪੁੱਠ ਦਾ ਕੀ ਫਾਇਦਾ, ਇਹ ਤਾਂ ਲੋਕਾਂ ਨੂੰ ਕਿੰਨਾ ਮਰਜ਼ੀ ਖਵਾਈ ਜਾ, ਇਹ ਨਹੀਂ ਸਵਾ ਸੇ ਦਿੰਦੇ ਹੈਗੇ।
ਠੀਕ ਹੈ ਚਾਚਾ, ਤੇਰੀ ਗੱਲ ਤਾਂ
ਹਾਂ, ਹੁਣੀ ਵਿਆਹ ਕੇ ਲਿਜਾਵਾਂਗੇ ਆਪਾਂ।
ਠੀਕ ਹੈ। ਚਾਚਾ, ਕਿਵੇਂ ਕਰਨਾ ਫਿਰ?
ਦੇਖ ਜੱਸ ਪੁੱਤ, ਤੂੰ ਮੇਰੇ ਪੁੱਤਾਂ ਵਾਂਗ ਆ, ਮੈਂ ਤਾਂ ਗੱਲ ਤੇਰੇ ਤੇ ਡਿੱਗੀ, ਕਿ ਮਰਜ਼ੀ ਕਰ ਲਾ।
ਠੀਕ ਹੈ, ਕਰਦੇ ਹਾਂ ਫਿਰ ਚਾਚਾ।
ਹਾਂ, ਹੁਣੀ ਬਸ ਪਾ ਦਿੰਦੇ ਸ਼ਗਨ ਹੈ ਨਾ।
ਹੋਰ ਹਾਂ
ਠੀਕ ਹੈ ਜੀ।
ਹੋਰ।
ਹਾਂ ਚਾਚੀ,
ਠੀਕ ਹੈ ਪੁੱਤ, ਜਿਵੇਂ ਤੁਹਾਨੂੰ ਠੀਕ ਲੱਗਦਾ।
ਤੈਨੂੰ ਕੁੜੀ ਪਸੰਦ ਹੈ?
ਮੈਨੂੰ ਤਾਂ ਕੁੜੀ ਜਮਾਂ ਪਸੰਦ ਹੈ।
ਬਸ ਠੀਕ ਹੈ, ਬਸ ਸ਼ਗਨ ਪਾ ਦਿੰਦੇ ਆਪਾਂ ਫਿਰ।
ਹਾਂ।
ਠੀਕ ਹੈ ਪੁੱਤ।
ਤੇਰੇ ਸੁਪਨੇ ਲੱਗਿਆ ਮੈਨੂੰ, ਹਾਏ ਓ ਰੱਬ ਖੈਰ ਕਰੇ। ਆਪਾਂ ਦੋ ਤੋਂ ਲੱਗਿਆ ਇੱਕ ਹੋਣ, ਹਾਏ ਓ ਰੱਬ ਖੈਰ ਕਰੇ। ਤੇਰੇ ਸੁਪਨੇ ਲੱਗਿਆ ਮੈਨੂੰ ਆਉਣ, ਹਾਏ ਓ ਰੱਬ ਖੈਰ ਕਰੇ। ਆਪਾਂ ਦੋ ਤੋਂ ਲੱਗਿਆ ਇੱਕ ਹੋਣ, ਹਾਏ ਓ ਰੱਬ ਖੈਰ ਕਰੇ, ਹਾਏ ਓ ਰੱਬ ਖੈਰ ਕਰੇ।
ਚੰਗਾ ਜੱਸੀ, ਮੈਂ ਚੱਲਦਾ ਫਿਰ।
ਰੋਟੀ ਤਾਂ ਲੈ ਜਾਂਦੇ।
ਆ ਲਓ ਜੀ ਰੋਟੀ, ਸ਼ਾਮ ਨੂੰ ਟਾਈਮ ਨਾਲ ਆ ਜਿਓ।
ਕੋਈ ਨਾ ਜੱਸੀ, ਮੈਂ ਟਾਈਮ ਨਾਲ ਆ ਜਾਊਂਗਾ ਘਰੇ।
ਹੋਰ ਭੋਲੇ ਸਿਆਂ ਕਿਵੇਂ ਆ?
ਉਹ ਵਧੀਆ ਚਰਨੇ, ਵਧੀਆ। ਹੋਰ ਠੀਕ ਆ?
ਹਾਂ ਹਾਂ, ਵਧੀਆ ਵਧੀਆ, ਤੂੰ ਦੱਸ।
ਠੀਕ ਆ, ਵਧੀਆ, ਠੀਕ ਠਾਕ। ਤੂੰ ਦੱਸ।
ਠੀਕ ਆ, ਵਧੀਆ।
ਓਏ ਹੋਰ ਤਾਂ ਠੀਕ ਆ, ਤੂੰ ਐਂ ਦੱਸ ਪਹਿਲਾਂ ਚਾਹ ਪੀਏਗਾ?
ਬਸ ਬਸ, ਚਾਹ ਵੀ ਮੈਂ ਪੀ ਕੇ ਆਇਆ ਹੁਣੀ।
ਉਹ ਮੰਗਾ ਲੈਣਾ ਥੋੜੀ।
ਨਾ ਨਾ, ਹੁਣੀ ਪੀ ਕੇ ਆਇਆ ਮੈਂ।
ਹੋਰ ਉਹ ਦੱਸ ਫਿਰ ਕਿਵੇਂ ਆਉਣੇ?
ਉਹ ਮੈਂ ਤਾਂ ਲੰਘਿਆ ਜਾ ਰਿਹਾ ਸੀ, ਮੈਂ ਸੋਚਿਆ ਚੱਲ ਭੋਲੇ ਨੂੰ ਮਿਲ ਚੱਲਦੇ ਆ ਜਾਂਦੇ ਜਾਂਦੇ।
ਉਹ ਚੱਲ ਵਧੀਆ ਕੀਤਾ ਬਹਾਨੇ ਨਾਲ ਆ ਗਿਆ, ਤੂੰ ਤਾਂ ਜਮੀ ਨਹੀਂ ਗੇੜਾ ਮਾਰਦਾ ਹੈਗਾ ਪੱਟੂਆ।
ਉਹ ਤਾਂ ਭੋਲਿਆ ਠੀਕ ਆ, ਆ ਭਰਜਾਈ ਕਿਵੇਂ ਕੰਮ ਕਰਨ ਲੱਗ ਰਹੀ ਆ? ਨੂੰਹ ਰਾਣੀ ਕਿੱਥੇ ਆ?
ਉਹ ਬਸ ਨੂੰ ਤਾਂ ਪੜ੍ਹਦੀ ਹੈਗੀ, ਉਹਦੇ ਪੇਪਰ ਨੇਗੇ ਨੇੜੇ, ਤਾਂ ਕਰਕੇ ਉਹਨੂੰ ਪੜ੍ਹਨਾ ਪੈਂਦਾ ਗਾ।
ਪੜ੍ਹਦੀ ਆ? ਤੁਸੀਂ ਪੜ੍ਹਾ ਕੇ ਦੱਸ ਕੀ ਕਰਨਾ?
ਕਿਉਂ?
ਤੇਰੇ ਕੋਲ ਤਾਂ ਪਹਿਲੀ ਰੱਬ ਦਾ ਬਹੁਤ ਕੁਝ ਦਿੱਤਾ ਹੋਇਆ।
ਉਹ ਨਾ ਨਾ ਚਰਨੇ, ਦਾਜ ਤਾਂ ਅਸੀਂ ਕੁਛ ਨਹੀਂ ਲਿਆ ਹੈਗਾ, ਅਸੀਂ ਤਾਂ ਬਸ ਕੁੜੀ ਉਹ ਸੋਹਣੀ ਦੇਖੀ ਹੈਗੀ, ਘਰ-ਬਾਰ ਵਧੀਆ ਹੈਗਾ ਖਰਾ।
ਉਹ ਤੁਸੀਂ ਦਾਜ ਨਹੀਂ ਲੈਤਾ, ਨਾਲੇ ਉਹ ਕੰਮ ਨਹੀਂ ਕਰਦੀ, ਤੁਸੀਂ ਤਾਂ ਪ੍ਰਧਾਨ ਬਣਨ ਵਾਲੀ ਘਰ ਦੀ ਫਿਰ ਉਹ। ਉਹ ਬਾਈ ਕਿਤੇ ਗੁੱਸਾ ਨਾ ਕਰ ਜੀ, ਮੈਂ ਤਾਂ ਸੁਤੇ ਸੁਭਾਅ ਕਹਿਤਾ ਸੀਗਾ, ਕਿਤੇ ਗੁੱਸਾ ਕਰ ਜੇ ਮੇਰੀ ਗੱਲ ਦਾ। ਚੱਲ ਠੀਕ ਆ ਫਿਰ ਮੈਂ ਚੱਲਦਾ, ਠੀਕ ਆ ਹੁਣ।
ਉਹ ਚੱਲ ਠੀਕ ਆ, ਚੰਗਾ ਚਰਨੇ। ਸਿੰਦਰੇ ਉਰੇ ਆ।
ਹਾਂਜੀ ਆ ਗਈ। ਹਾਂਜੀ ਦੱਸੋ, ਬੁਲਾਇਆ ਸੀ?
ਉਹ ਚਰਨਾ ਮੈਨੂੰ ਮਿਹਣਾ ਮਾਰ ਕੇ ਗਿਆ ਗਾ।
ਅੱਛਾ।
ਕਹਿੰਦਾ ਤੁਸੀਂ ਆਪ ਕੰਮ ਕਰਦੇ ਹੋ, ਕਹਿੰਦਾ ਤੁਹਾਡੀ ਨੂੰਹ ਕੀ ਕਰਦੀ ਹੈਗੀ, ਵੀ ਗਰੀਬ ਘਰ ਦੀ ਕੁੜੀ ਵਿਆਹ ਲਿਆਂਦੀ ਕਹਿੰਦਾ ਤੁਸੀਂ।
ਮੈਂ ਤਾਂ ਆਪ ਰੋਜ਼ ਲੋਕਾਂ ਦੇ ਹੀ ਮਿਹਣੇ ਸੁਣਦੀ ਐ, ਬਾਹਰ ਚ ਖੜਨ ਜੋਗੀ ਨਹੀਂ ਰਹੀ, ਪਰ ਹੁਣ ਨਹੀਂ ਮੈਂ ਇਹ ਕੁਝ ਸੁਣ ਸਕਦੀ। ਬਹੁਤ ਹੋ ਗਈਆਂ ਨੇ ਤੇਰੀ ਪੜ੍ਹਾਈਆਂ, ਚੱਲ ਕੰਮ ਕਰ ਬਾਹਰ ਜਾ ਕੇ, ਮੈਂ ਆਰਾਮ ਕਰਨਾ ਘੰਟਾ।
ਤੁਸੀਂ ਇਹ ਗੱਲ ਪਿਆਰ ਤੋਂ ਵੀ ਕਹਿ ਸਕਦੇ ਹੋਗੇ ਐਵੇਂ।
ਬਹੁਤ ਹੋ ਗਿਆ ਮੈਨੂੰ ਪਿਆਰ ਦੇਖਦੀ ਨੂੰ, ਤੂੰ ਜਾ ਕੇ ਕੰਮ ਕਰ ਲੈ।
ਕੀ ਗੱਲ ਹੈ ਜੱਸੀ, ਅੱਜ ਕਿਵੇਂ ਸੈਡ ਜੀ ਲੱਗ ਰਹੀ ਹੈ ਤੂੰ?
ਕੁਛ ਨਹੀਂ ਹੋਇਆ ਜੀ।
ਗੱਲ ਤਾਂ ਕੋਈ ਹੈਗੀ ਐ, ਤੂੰ ਤਾਂ ਹਮੇਸ਼ਾ ਨਾਲੇ ਹੱਸਦੀ ਰਹਿਣੀ ਹੈਗੀ।
ਨਹੀਂ ਨਹੀਂ, ਕੁਛ ਨਹੀਂ ਹੋਇਆ। ਤੁਹਾਡੀ ਮੰਮੀ ਨੂੰ ਸਮਝਾ ਲਿਆ ਕਰੋ, ਵਿਆਹ ਤੋਂ ਪਹਿਲਾਂ ਤਾਂ ਕਿਹਾ ਸੀ ਕੁੜੀ ਪੜ੍ਹੀ ਚੱਲੂਗੀ ਤੇ ਗੱਲ ਜਮਾਂ ਪਲਟ ਗਈ ਹੁਣ। ਮ- ਤੁਹਾਡੀ ਮੰਮੀ ਨੇ ਮੇਰੇ ਹੱਥੋਂ ਕਿਤਾਬ ਸੁੱਟ ਕੇ ਮਾਰੀ।
ਉਹ ਚੱਲ ਤੂੰ ਐਵੇਂ ਨਾ ਮੰਮੀ ਦਾ ਗੁੱਸਾ ਕਰ, ਮੰਮੀ ਤਾਂ ਪੁਰਾਣੇ ਰਿਵਾਜ ਦੀ ਹੈਗੀ, ਮੈਂ ਸਮਝਾ ਦੂੰਗਾ ਆਪੀ। ਨਾਲੇ ਮੈਂ ਦੋ ਦਿਨ ਦੇ ਲਈ ਬਾਹਰ ਜਾ ਰਿਹਾ ਗਾ ਸਵੇਰੇ।
ਐਂ ਕਰ ਜੱਸੀ, ਆ ਕਿਤਾਬ ਜੀ ਧਰ ਦੇ, ਮੇਰੇ ਨਾਲ ਕੱਪੜੇ ਧਵਾ ਦੇ, ਲੈਟ ਜਾਣ ਵਾਲੀ ਐ। ਬਾਬੇ ਨੇ ਰੇਡੀਓ 'ਚ ਬੋਲਿਆ ਭਲਾ ਤੈਨੂੰ ਸੁਣਦਾ ਨਹੀਂ?
ਕਰਾ ਦਿੰਨੀ ਆ ਜਾਓ।
ਆ ਜਾ ਛੇਤੀ।
ਇੱਕ ਮਿੰਟ ਸੁਣਿਓ।
ਹਾਂ ਜੱਸੀ।
ਮੈਨੂੰ ਨਾ ਦਸ ਹਜ਼ਾਰ ਚਾਹੀਦੇ ਸੀ, ਮੈਂ ਫੀਸ ਭਰਨੀ ਆ ਆਪਣੀ।
ਕੋਈ ਨਾ ਜੱਸੀ, ਮੈਂ ਭਰ ਦੂੰਗਾ ਫੀਸ ਤੇਰੀ।
ਨਾ ਕਾਹਦੀ ਫੀਸ ਭਰਨੀ ਆ ਨੀ? ਦਸ ਹਜ਼ਾਰ ਤੇ ਇਹਦੀ ਕੁੱਲ ਤਨਖਾਹ ਏ, ਉਹੀ ਮੈਂ ਕਰਜ਼ਾ ਚੜਾਉਣਾ ਸਿਰ ਤੇ, ਸਾਥੋਂ ਨੀ ਫੀਸਾਂ ਫੂਸਾਂ ਭਰੀਆਂ ਜਾਂਦੀਆਂ ਤੇਰੀਆਂ।
ਉਹ ਮਾਂ, ਜਦੋਂ ਜੱਸੀ ਮੇਰੇ ਨਾਲ ਗੱਲ ਕਰ ਰਹੀ ਹੈ, ਤੂੰ ਵਿੱਚ ਕਿਉਂ ਬੋਲ ਰਹੀ ਹੈਗੀ? ਜੱਸੀ, ਮੈਂ ਤੇਰੀ ਫੀਸ ਆਪੇ ਭਰ ਦੂੰਗਾ, ਤੂੰ ਟੈਨਸ਼ਨ ਨਾ ਲੈ। ਨਾਲੇ
ਪਤਾ ਨਹੀਂ ਕਿਹੜੇ ਤਵੀਤ ਘੋਲ ਘੋਲ ਕੇ ਪਿਆਉਂਦੀ ਆ। ਉਧਰ ਗੋਹਾ ਪਿਆ, ਜਾਂ ਡੇਕ ਲੈ ਜਾ ਕੇ, ਮੈਂ ਦਾਲ ਬਣਾਉਣੀ ਆ।
ਮਾਂ, ਅੱਜ ਅਸੀਂ ਲੇਟ ਹੋ ਜਾਂਗੇ, ਅੱਜ ਪੇਪਰ ਹੈਗਾ ਜੱਸੀ ਦਾ।
ਚਲ ਠੀਕ ਹੈ ਪੁੱਤ, ਚੰਗਾ ਛੇਤੀ ਆ ਜੀ ਫਿਰ।
ਠੀਕ ਆ, ਹਾਂ ਕੋਈ ਗੱਲ।
ਸਿੰਦਰੇ, ਕਿੱਧਰ ਗਏ ਨੇ ਜਵਾਕ ਜੀ?
ਉਹ ਤਾਂ ਜੱਸੀ ਦਾ ਪੇਪਰ ਪੂਪਰ ਦਵਾਉਣ ਗਏ ਨੇ। ਲੈ ਦੱਸ ਨੌਕਰੇ ਨੂੰ ਕੀ ਹੋਇਆ? ਨੌਕਰੇ ਨੂੰ ਕੰਮ ਉਹਦਾ ਬਾਪ ਕਰੂਗਾ।
ਉਹ ਚੱਲ ਵਧੀਆ ਜੇ ਨੌਕਰੀ ਮਿਲ ਜੇ, ਬੰਟੀ ਨੂੰ ਤਾਂ ਨਹੀਂ ਮਿਲੀ, ਕੀ ਪਤਾ ਬਹੂ ਨੂੰ ਮਿਲ ਜੇ ਨੌਕਰੀ।
ਤੂੰ ਤਾਂ ਆਪ ਸਾਰਾ ਦਿਨ ਉਸੇ ਦਾ ਪੱਖ ਪੂਰਦਾ ਹੈਗਾ, ਬਹੂ ਜੀ ਜਿੱਦਣ ਦੀ ਆਈ ਐ। ਕੋਈ ਮੈਨੂੰ ਵੀ ਸੁੱਖ ਸਹਾਰਾ ਦੇ ਦੋ ਮਾੜਾ ਮੋਟਾ, ਕੀ ਫਾਇਦਾ ਹੋਇਆ ਮੈਨੂੰ ਮੁੰਡਾ ਵਿਆਹੁਣ ਦਾ?
ਤੇਰੀ ਨੀ ਜ਼ਬਾਨ ਤੇ ਕੰਟਰੋਲ ਹੁੰਦਾ ਹੈਗਾ, ਤੂੰ ਤਾਂ ਪੁੱਠੀ ਰੂਪ ਚੱਲਦੀ ਹੈ ਹਰ ਵਕਤ। ਫਿਰ ਕਿੱਡੀ ਗੱਲ ਹੈ ਜੇ ਪੇਪਰ ਦੇ ਆਉਣਗੇ, ਕੀ ਪਤਾ ਨੌਕਰੀ ਮਿਲ ਜੇ। ਕਦੇ ਸਿੱਧੀ ਵੀ ਹੋ ਜਾ ਕਰ।
ਹਾਂਜੀ, ਜਸਪ੍ਰੀਤ ਦਾ ਘਰ ਆਈ ਇਹ?
ਹਾਂਜੀ ਵੀਰੇ, ਆ ਜਾਓ।
ਆ ਡਾਕ ਆਈ ਹੈ ਜੀ ਤੁਹਾਡੇ, ਸਾਈਨ ਕਰ ਦਿਓ। ਠੀਕ ਹੈ ਜੀ।
ਕੀ ਗੱਲ ਹੋ ਗਈ ਕੁੜੀਏ, ਕਿਵੇਂ ਡੁਸਕੀ ਜਾਨੀ ਐ?
ਅੱਜ ਤੁਹਾਡੀ ਵਜ੍ਹਾ ਕਰਕੇ ਮੈਂ ਫੇਲ ਹੋ ਗਈ। ਜੇ ਤੁਸੀਂ ਮੈਨੂੰ ਪੜ੍ਹਨ ਦੇ ਦਿੰਦੇ, ਮੈਂ ਅੱਜ ਪਾਸ ਹੋ ਜਾਣਾ ਸੀ। ਸਾਰਾ ਫਿਊਚਰ ਖਰਾਬ ਕਰਤਾ ਮੇਰਾ।
ਫੇਲ ਹੋ ਗਈ? ਚੱਲ ਵਧੀਆ ਹੋ ਗਿਆ, ਕਮ ਸੇ ਕਮ ਮੈਨੂੰ ਤਾਂ ਸੁੱਖ ਹੋ ਗਿਆ। ਆ ਗੰਡੇ ਚੀਰ ਲੈ, ਡੁਸਕੀ ਨਾ ਜਾ।
ਚੱਲ ਜੱਸੀ, ਤੂੰ ਐਵੇਂ ਘਬਰਾ ਨਾ, ਆਪਾਂ ਇੱਕ ਵਾਰੀ ਪੇਪਰ ਹੋਰ ਦੇਵਾਂਗੇ, ਅਗਲੀ ਵਾਰੀ ਤੂੰ ਪਾਸ ਹੀ ਹੋਏਂਗੀ ਹਰ ਹਾਲਤ 'ਚ।
ਮੇਰੀ ਤਾਂ ਕਿਸਮਤ ਹੀ ਖਰਾਬ ਹੈ, ਰਹਿਣ ਦਿਓ ਜੀ।
ਉਹ ਨਹੀਂ, ਤੂੰ ਐਵੇਂ ਟੈਨਸ਼ਨ ਨਾ ਲੈ, ਤੂੰ ਪਾਸ ਹੀ ਹੋਏਂਗੀ ਹਰ ਹਾਲਤ 'ਚ, ਆਪਾਂ ਅਗਲੀ ਵਾਰੀ ਪੇਪਰ ਫੇਰ ਦੇਵਾਂਗੇ।
ਨੀ ਇਹ ਧਰ ਦਿਆ ਕਰ ਕਾਪੀ ਜੀ ਨੂੰ ਕਿਸੇ ਟਾਈਮ, ਸਾਰਾ ਦਿਨ ਪੜ੍ਹਾਈ ਪੜ੍ਹਾਈ। ਢਾਈ ਵਜੇ ਪਏ ਨੇ, ਤੈਨੂੰ ਆਪ ਤੋਂ ਨਹੀਂ ਪਤਾ ਵੀ ਚਾਹ ਪਾਣੀ ਵੀ ਕਰਨਾ ਹੈ?
ਕੋਈ ਨਾ, ਤੁਸੀਂ ਬੈਠੋ ਮੰਮੀ ਜੀ, ਮੈਂ ਹੁਣੀ ਬਣਾ ਦਿੰਦੀ।
ਜਾਂ ਛੇਤੀ ਜਾ।
ਕੀ ਗੱਲ, ਜੱਸੀ ਨੂੰ ਹਫ਼ਤਾ ਹੋ ਗਿਆ ਅੱਜ ਫੋਨ ਹੀ ਨਹੀਂ ਕੀਤਾ। ਚੱਲ ਆ ਕੇ ਵੇਖਦਾ।
ਹੈਲੋ।
ਹੈਲੋ,
ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ ਪੁੱਤ, ਹੋ ਠੀਕ ਆ?
ਹਾਂਜੀ ਬਾਪੂ ਜੀ, ਮੈਂ ਠੀਕ ਠਾਕ ਹਾਂ, ਤੁਸੀਂ ਦੱਸੋ?
ਮੈਨੂੰ ਲੱਗਦਾ ਭੁੱਲ ਗਈ ਤੂੰ ਆਪਦੇ ਪਿਓ ਨੂੰ ਸਹੁਰੇ ਜਾ ਕੇ, ਹੈਂ?
ਨਹੀਂ ਬਾਪੂ ਜੀ, ਇਹ ਕਿੱਦਾਂ ਹੋ ਸਕਦਾ? ਤੁਸੀਂ ਤਾਂ ਮੇਰੀ ਦੁਨੀਆ ਹੋ।
ਪੁੱਤ ਪੜ੍ਹ ਵੀ ਲੈਂਦੀ ਆ ਕਿ ਸਾਰਾ ਦਿਨ ਕੰਮ 'ਚ ਬਿਜੀ ਰਹਿੰਦੀ ਆ?
ਹਾਂ ਬਾਪੂ, ਮੈਂ ਪੜ੍ਹਦੀ ਰਹਿੰਦੀ ਹਾਂ, ਮੰਮੀ ਆਪੇ ਸਾਰਾ ਕੰਮ ਕਰ ਲੈਂਦੀ ਹੈ। ਚਲੋ ਠੀਕ ਆ, ਮੈਂ ਰੱਖਦੀ ਹਾਂ।
ਚੱਲ ਠੀਕ ਹੈ ਧੀਏ, ਖਿਆਲ ਰੱਖੀ ਆਪਦਾ।
ਨੀ ਤੇਰਾ ਤਾਂ ਆਹੀ ਨਹੀਂ ਕੰਜਰਖਾਨਾ ਲੋਟ ਆਉਂਦਾ, ਕਦੇ ਫੋਨ ਆ ਗਿਆ, ਕਦੇ ਉਹ ਕਿਤਾਬਾਂ ਜਿਹੀਆਂ ਚੱਕ ਲੀਆਂ। ਮੈਂ ਸਾਰਾ ਦਿਨ ਬੌਲੀ ਆ, ਕੋਈ ਧੁੱਪੇ ਮੱਚਦੀ ਆ। ਤੜਕੇ ਦੇ ਕੱਪੜੇ ਸੁੱਕਣੇ ਪਾ ਰੱਖੇ ਨੇ, ਫੁੱਕ ਗਏ ਹੋਣੇ ਜੇ ਤਾਰ ਲਿਆ।
ਹਾਂਜੀ।
ਜਸਪ੍ਰੀਤ ਮੈਡਮ ਦਾ ਘਰ ਆਹੀ?
ਹਾਂਜੀ, ਆਹੀ ਆ ਜਾਓ ਜੀ।
ਮੈਡਮ
ਜਸਪ੍ਰੀਤ ਮੈਡਮ ਤੁਸੀਂ ਹੋ?
ਹਾਂਜੀ, ਤੁਸੀਂ ਕੌਣ?
ਅਸੀਂ ਪਟਿਆਲੇ ਕੰਪਨੀ 'ਚੋਂ ਆਏ ਹਾਂ, ਜਿਸ ਦਾ ਤੁਸੀਂ ਪੇਪਰ ਦਿੱਤਾ ਸੀ। ਕੱਲ੍ਹ ਤੁਹਾਡੀ ਜੁਆਇਨਿੰਗ ਸੀ, ਤੁਸੀਂ ਕਾਹਤੋਂ ਨਹੀਂ ਪਹੁੰਚੇ?
ਪਰ ਮੇਰਾ ਤਾਂ ਲੈਟਰ ਫੇਲ ਦਾ ਆਇਆ ਸੀ ਘਰੇ।
ਮੈਡਮ, ਤੁਹਾਨੂੰ ਗਲਤਫਹਿਮੀ ਹੋਈ ਆ, ਤੁਸੀਂ ਪਾਸ ਹੋ, ਉਹ ਵੀ ਵਧੀਆ ਨੰਬਰਾਂ ਨਾਲ, ਨਾਲੇ ਤੁਹਾਡਾ ਦਸ ਲੱਖ ਦਾ ਪੈਕੇਜ ਹੈ।
ਭੋਲਾ ਸਿੰਘ ਜੀ, ਆ ਤੁਹਾਡੀ ਡਾਕ ਸੀਗੀ, ਇਹ ਨਾ ਗਲਤ ਆ ਗਈ ਸੀ, ਤੁਹਾਡੀ ਅਸਲੀ ਡਾਕ ਆ ਗਈ, ਉਹ ਕਿਸੇ ਹੋਰ ਜਸਪ੍ਰੀਤ ਦੀ ਸੀ।
ਹਾਂਜੀ। ਅੱਛਾ ਜੀ।
ਹਾਂਜੀ।
ਆਹ ਦੇਖੋ ਭਾਈ ਕੀ ਆਇਆ, ਆਹ ਪੜਿਓ ਮਾੜਾ ਜਿਹਾ।
ਉਹ ਲੈ ਜੱਸੀ, ਅਸਲੀ ਚਿੱਠੀ ਤਾਂ ਤੇਰੀ ਆਹ ਹੈਗੀ, ਤੂੰ ਤਾਂ ਹੀ ਟੈਨਸ਼ਨ ਲਈ ਜਾਂਦੀ ਸੀਗੀ। ਜੁਆਇਨਿੰਗ ਲੈਟਰ ਤਾਂ ਤੇਰਾ ਹੁਣ ਆਇਆਗਾ ਅਸਲ।
ਪੁੱਤ, ਤੁਹਾਡੇ ਮੂੰਹ 'ਚ ਘਿਓ ਸ਼ੱਕਰ, ਤੁਸੀਂ ਤਾਂ ਮੇਰੀ ਰੂਹ ਖੁਸ਼ ਕਰਤੀ ਹੈ ਦਸ ਲੱਖ ਵਾਲੀ ਗੱਲ ਸੁਣਾ ਕੇ।
ਬਸ ਮਾਤਾ, ਤੂੰ ਤਾਂ ਇੱਥੇ ਹੀ ਚੁੱਪ ਕਰ ਜਾ, ਤੇਰੀ ਤਾਂ ਰੂਹ ਖੁਸ਼ ਹੋਣੀ ਉਹਦੀ। ਤੈਨੂੰ ਦਸ ਲੱਖ ਦਾ ਲਾਲਚ ਜੋ ਦਿਖਣ ਲੱਗ ਗਿਆ ਹੁਣ। ਨਾਲੇ ਜਦੋਂ ਇਹਨੇ ਫੀਸ ਭਰਨ ਵਾਸਤੇ ਦਸ ਹਜ਼ਾਰ ਰੁਪਇਆ ਮੰਗਿਆ ਸੀਗਾ, ਤੇਰੇ ਮੂੰਹ 'ਚ ਦੰਦਲ ਪੈ ਗਈ ਸੀ ਮਾਂ ਉਦੋਂ। ਉਹ ਮਾਂ, ਜੇ ਤੂੰ ਜੱਸੀ ਨੂੰ ਆਪਦੀ ਧੀ ਮੰਨਦੀ, ਜੱਸੀ ਨੂੰ ਇੱਕ ਮਾਂ ਹੋਰ ਮਿਲ ਜਾਣੀ ਸੀ। ਪਰ ਮਾਂ, ਤੇਰੇ ਵਰਗੀਆਂ ਸੱਸਾਂ ਕਰਕੇ ਅੱਜ ਸਾਰੀਆਂ ਸੱਸਾਂ ਬਦਨਾਮ ਨੇਗੀਆਂ।
ਜੱਸੀ ਪੁੱਤ, ਮੈਨੂੰ ਮਾਫ ਕਰਦੀ, ਮੈਂ ਲੋਕਾਂ ਦੀਆਂ ਗੱਲਾਂ 'ਚ ਆ ਕੇ ਤੇਰੇ ਤੇ ਬਹੁਤ ਜ਼ੁਲਮ ਕੀਤੇ, ਪਰ ਤੂੰ ਫਿਰ ਵੀ ਕਦੇ ਮੱਥੇ ਵੱਟ ਨਹੀਂ ਪਾਇਆ।
ਕੋਈ ਗੱਲ ਨਹੀਂ ਮੰਮੀ ਜੀ, ਅੱਜ ਤੁਹਾਨੂੰ ਅਹਿਸਾਸ ਹੋ ਗਿਆ ਕਿ ਕਿਸੇ ਦੀ ਗੱਲਾਂ 'ਚ ਆ ਕੇ ਐਵੇਂ ਵਿਗੜਨਾ ਨਹੀਂ ਚਾਹੀਦਾ।
ਹਾਂ ਪੁੱਤ, ਅੱਜ ਤਾਂ ਆਪਾਂ ਰਲ ਮਿਲ ਕੇ ਰਹਾਂਗੇ।
ਆਹ ਲਓ ਜੀ ਤੁਹਾਡਾ ਜੁਆਇਨਿੰਗ ਲੈਟਰ ਤੇ ਡੱਬਾ, ਮੂੰਹ ਮਿੱਠਾ ਕਰ ਲਓ ਤੇ ਕੱਲ੍ਹ ਤੋਂ ਤੁਹਾਡੀ ਜੁਆਇਨਿੰਗ ਆ।
Thank you ਜੀ, ਆਜੋ ਚਾਹ ਪਾਣੀ ਪੀ ਲਓ।
ਬਸ ਜੀ।
Thank you ਜੀ ਤੁਹਾਡਾ, ਤੁਸੀਂ ਮੇਰਾ ਇੰਨਾ ਸਾਥ ਦਿੱਤਾ, ਨਹੀਂ ਮੇਰੀ ਸਾਰੀ ਪੜ੍ਹਾਈ ਐਵੇਂ ਰੁਲ ਜਾਣੀ ਸੀ।
Thanks ਵਾਲੀ ਕਿਹੜੀ ਗੱਲ ਆ ਜੱਸੀ, ਮੈਂ ਤੇਰਾ ਲਾਈਫ ਪਾਰਟਨਰ ਆ, ਇਹ ਤਾਂ ਮੇਰਾ ਫਰਜ਼ ਸੀਗਾ।
ਲੱਖ ਵਾਰੀ ਕਿਹਾ ਤੈਨੂੰ ਛੱਡ ਦੇਣਾ ਏ, ਯਾਦਾਂ ਵਿੱਚੋਂ ਵੀ ਮੈਂ ਕਰ ਅੱਡ ਦੇਣਾ ਏ, ਪਰ ਪੈਰਾਂ ਤੇ ਨੀ ਵਸ ਚੱਲਦਾ, ਹਰ ਕਦਮ ਤੇਰਾ ਹੀ ਰਾਹ ਚੁਣਦਾ। ਪਹਿਲਾਂ ਮੈਂ ਨਹੀਂ ਸੁਣੀ ਦਿਲ ਦੀ, ਤੇ ਹੁਣ ਮੇਰੀ ਨਹੀਂ ਓ ਦਿਲ ਸੁਣਦਾ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਦੋਸਤੋ, ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ ਤੇ ਸਾਡੀ ਨਵੀਂ ਆਉਣ ਵਾਲੀ ਹਰ ਵੀਡੀਓ ਨੂੰ ਇਦਾਂ ਹੀ ਪਿਆਰ ਦਿੰਦੇ ਰਹੋ। ਤੇ ਜੇ ਕੋਈ ਫੀਮੇਲ ਐਕਟਰ ਸਾਡੇ ਨਾਲ ਕੰਮ ਕਰਨਾ ਚਾਹੁੰਦੀ ਹੈ ਤਾਂ ਦਿੱਤੇ ਗਏ ਨੰਬਰਾਂ 'ਤੇ ਸੰਪਰਕ ਕਰ ਸਕਦੀ ਹੈ। ਬਾਕੀ ਜਿਸ ਕਿਸੇ ਨੇ ਸਾਡੀਆਂ ਪੁਰਾਣੀਆਂ ਵੀਡੀਓ ਨਹੀਂ ਦੇਖੀਆਂ, ਉਹ ਲਿੰਕ ਖੋਲ੍ਹ ਕੇ ਪੁਰਾਣੀਆਂ ਵੀਡੀਓ ਜਰੂਰ ਦੇਖ ਲਓ। ਬਾਕੀ ਸਾਡੀ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰ ਦਿਆ ਕਰੋ।
ਤੇ ਹੁਣ ਆਪਾਂ ਬੋਲਾਂਗੇ ਜੀ ਪਹਿਲੇ ਪੰਦਰਾਂ ਕਮੈਂਟ ਜਿਹੜੀ ਪਿਛਲੀ ਵੀਡੀਓ 'ਚ ਕੀਤੇ ਜੀ ਆਪਾਂ ਨੇ, ਉਹ ਹੈਗੇ ਨੇ ਜੀ ਐਨ ਐਸ ਕਣਕ ਵਾਲਿਆ ਉਰਫ ਗਾਂਧੀ ਸ਼ਰਮਾ, ਅਮਨ ਤਾਂ ਅਮਨ ਧੀਮਾਨ, ਗੁਰਮੀਤ ਸਿੱਧੂ, ਸਤਨਾਮ ਸਿੰਘ, ਮਨਮੋਹਨ ਸਿੱਧੂ, ਪ੍ਰੀਤ ਸੁੱਖ, ਗੁਰਨੂਰ ਨੂਰ, ਸੁਮਨ, ਹਰਜਿੰਦਰ ਸਿੰਘ ਨਹਿਲ, ਸ਼ਰਮਾ ਕਲਾਥ ਹਾਊਸ Kanakwal, Mandeep Singh, Sharma motor ਜੀ ਚੀਮਾ ਮੰਡੀ, Rehmat T V news, friends D J Anmol ਅਤੇ ਜੱਸੀ ਚੀਮਾ। ਇਹ ਨੇ ਜੀ ਪਹਿਲੇ ਪੰਦਰਾਂ ਕਮੈਂਟ। ਅਤੇ ਅਤੇ ਆਪਾਂ ਵੀ ਇਸ ਇਸ ਵੀਡੀਓ 'ਚ ਪਹਿਲੇ ਪੰਦਰਾਂ ਕਮੈਂਟ ਸਭ ਤੋਂ ਪਹਿਲਾਂ ਕਰੋ ਤਾਂ ਜੋ ਆਪਾਂ ਅਗਲੀ ਵੀਡੀਓ 'ਚ ਤੁਹਾਡਾ ਨਾਮ ਬੋਲਾਂਗੇ। ਬਾਕੀ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਜ਼ਰੂਰ ਕਰੋ। ਅਤੇ ਹੋਰ
ਹੋਰ ਤਾਂ ਬਸ ਠੀਕ ਹੈ।
ਬਸ ਠੀਕ ਆ ਜੀ, ਚੰਗਾ ਜੀ, ਧੰਨਵਾਦ ਜੀ।
ਐਕਸ਼ਨ।
ਹਾਂਜੀ, ਦੱਸੋ, ਬੁਲਾਇਆ ਸੀ? ਹੋਰ ਹੁਣ।
ਐਕਸ਼ਨ।
ਤੁਹਾਡੀ ਮੰਮੀ ਨੂੰ ਸਮਝਾ ਲਿਆ ਕਰੋ।
ਚਲੋ।
ਦੁਬਾਰੇ ਸੈੱਟ ਕਰ।
ਹਾਂ, ਇਹਨੂੰ ਐਂ ਸੈੱਟ ਕਰ ਦਿਓ। ਹੁਣ ਇੱਧਰ ਆ ਜਾਓ, ਚੁੰਨੀ ਕਣੀ ਚਾਹੇ।
ਰੁਪਈਏ।
ਹੱਸਦੀ ਤਾਂ ਦੇਗਾ।
ਐਕਸ਼ਨ।
ਨਾਲੇ ਮਾਂ ਨੂੰ ਫੇਲ ਕਰਾਉਣ ਦੇ ਵਿੱਚ ਤਾਂ ਕੋਈ ਕਸਰ ਨਹੀਂ ਛੱਡੀ ਹੈਗੀ। ਇਹ ਤਾਂ ਇਹਦੀ ਕਿਸਮਤ ਨੇ ਸਾਥ ਦਿੱਤਾ, ਇਹ ਪਾਸ ਹੋ ਗਈ। ਹੁਣ ਇਹਨੂੰ ਕੀ ਉਰੇ ਆਇਆ।